ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਬਾਲਿਆ, ਚੱਲ ਹੁਣ ਤਲਵੰਡੀ ਨੂੰ ਚੱਲੀਏ। ਭਾਈ ਮਰਦਾਨੇ ਦੇ ਪੁੱਤਰ ਨੂੰ ਖੁਰਮਪੁਰ ਵਿੱਚ ਪਹੁੰਚਾਉਣਾ ਹੈ। ਉਸ ਨੂੰ ਸਰੋਪਾ ਦੇ ਕੇ ਉਸ ਨੂੰ ਆਪਣੇ ਪਿਤਾ ਦੀ ਚੰਗੀ ਥਾਂ ਤੇ ਬਿਠਾਣਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਬਾਲਿਆ, ਇਹ ਕੰਮ ਕਰਨਾ ਬੜਾ ਜ਼ਰੂਰੀ ਹੈ। ਸਾਡੇ ਸਿਰ ਤੇ ਭਾਰ ਹੈ ਜਿੰਨਾ ਚਿਰ ਅਸੀਂ ਇਹ ਕਾਰਜ ਨਹੀਂ ਕਰ ਦਿੰਦੇ। ਇਹ ਕਹਿ ਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਟਾਲੇ ਤੋਂ ਸਿੱਧਾ ਤਲਵੰਡੀ ਤੁਰ ਪਏ। ਪੂਰੇ ਸਤਿਗੁਰੂ ਤਲਵੰਡੀ ਵਿੱਚ ਪਹੁੰਚੇ ਨੇ। ਉੱਥੇ ਗੁਰੂ ਸਾਹਿਬ ਬਾਬਾ ਚੰਦਰਭਾਨ ਦੇ ਖੂਹ ਤੇ ਜਾ ਕੇ ਬੈਠ ਗਏ। ਇਹ ਖੂਹ ਬੜੇ ਹੀ ਭਾਗਾਂ ਵਾਲਾ ਹੈ, ਕਿਉਂਕਿ ਅਕਸਰ ਗੁਰੂ ਸਾਹਿਬ ਬਾਬਾ ਚੰਦਰਭਾਨ ਦੇ ਖੂਹ ਤੇ ਜਾ ਕੇ ਬੈਠਿਆ ਕਰਦੇ ਸੀ। ਭਾਈ ਚੰਦਰਭਾਨ ਜੀ ਭਾਈ ਬਾਲਾ ਜੀ ਦੇ ਪਿਤਾ ਜੀ ਸਨ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਬਾਲੇ, ਸਾਡੀ ਗੱਲ ਹੁਣ ਧਿਆਨ ਨਾਲ ਸੁਣ। ਸਾਡੇ ਪਿਤਾ ਜੀ, ਸਾਡੇ ਮਾਤਾ ਜੀ, ਰਾਏ ਬੁਲਾਰ ਸਾਹਿਬ, ਇਹ ਸਾਰੇ ਪਰਲੋਕ ਗਮਨ ਕਰ ਚੁੱਕੇ ਹਨ। ਇਹ ਸਾਰੇ ਸਰੀਰ ਤਿਆਗ ਚੁੱਕੇ ਹਨ। ਪਰ ਸਾਡੇ ਚਾਚਾ ਜੀ ਜਿਉਂਦੇ ਨੇ, ਜਿਨ੍ਹਾਂ ਦਾ ਨਾਮ ਹੈ ਭਾਈ ਲਾਲੂ ਜੀ। ਗੁਰੂ ਸਾਹਿਬ ਕਹਿਣ ਲੱਗੇ ਕਿ ਜੇ ਸਾਡੇ ਚਾਚੇ ਲਾਲੂ ਨੇ ਸਾਨੂੰ ਦੇਖ ਲਿਆ, ਉਹ ਸਾਨੂੰ ਪਿਆਰ ਬੜਾ ਕਰਦਾ ਹੈ। ਉਹ ਸਾਨੂੰ ਕਹੇਗਾ ਕਿ ਤੁਸੀਂ ਹੁਣ ਜਾਣਾ ਨਹੀਂ। ਸਾਡੇ ਚਾਚਾ ਜੀ ਨੇ ਫਿਰ ਸਾਨੂੰ ਛੇਤੀ ਜਾਣ ਨਹੀਂ ਦੇਣਾ। ਉਹਨਾਂ ਨੇ ਸਾਨੂੰ ਗਲ ਨਾਲ ਲਾ ਕੇ ਵੈਰਾਗ ਬੜਾ ਕਰਨਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਤੁਸੀਂ ਵੀ ਅਜੇ ਬੈਠ ਜਾਓ। ਜਦੋਂ ਰਾਤ ਪਏਗੀ ਤਾਂ ਨਗਰ ਵਿੱਚੋਂ ਹੌਲੀ ਹੌਲੀ ਚਲੇ ਜਾਣਾ। ਤੁਸੀਂ ਹੌਲੀ ਹੌਲੀ ਜਾਣਾ ਤੇ ਮਰਦਾਨੇ ਦੇ ਪੁੱਤਰ ਨੂੰ ਇੱਥੇ ਸਾਡੇ ਕੋਲ ਲੈ ਕੇ ਆਣਾ। ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਨਗਰ ਵਿੱਚ ਨਹੀਂ ਜਾਣਾ, ਕਿਉਂਕਿ ਜੇ ਸਾਡੇ ਚਾਚਾ ਜੀ ਨੂੰ ਖਬਰ ਮਿਲ ਗਈ ਤਾਂ ਉਹ ਵੈਰਾਗ ਕਰਨਗੇ ਤੇ ਸਾਨੂੰ ਛੇਤੀ ਵਾਪਸ ਨਹੀਂ ਜਾਣ ਦੇਣਗੇ। ਅਸੀਂ ਭਾਈ ਮਰਦਾਨਾ ਜੀ ਦੇ ਪੁੱਤਰ ਨੂੰ ਬਾਹਰੋਂ ਬਾਹਰ ਹੀ ਲੈ ਜਾਵਾਂਗੇ। ਭਾਈ ਬਾਲਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਲਾਗੇ ਬੈਠ ਗਏ। ਜਦੋਂ ਸ਼ਾਮ ਪੈ ਗਈ, ਹਨੇਰਾ ਹੋਇਆ, ਤਾਂ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਪਾ ਕੇ ਦਬੇ ਪੈਰ ਭਾਈ ਮਰਦਾਨਾ ਜੀ ਦੇ ਘਰ ਤੁਰ ਪਏ। ਉਹ ਬੜੇ ਹੌਲੀ-ਹੌਲੀ ਤਲਵੰਡੀ ਦੀਆਂ ਗਲੀਆਂ ਵਿੱਚ ਗਏ ਤਾਂ ਕਿ ਕੋਈ ਉਹਨਾਂ ਨੂੰ ਜਾਣ ਨਾ ਸਕੇ। ਰਾਤ ਦਾ ਸਮਾਂ ਸੀ, ਲੋਕ ਆਪਣੇ ਘਰਾਂ ਵਿੱਚ ਟਿਕ ਚੁੱਕੇ ਸਨ। ਕਿਸੇ ਨੇ ਭਾਈ ਬਾਲਾ ਜੀ ਨੂੰ ਨਹੀਂ ਪਛਾਣਿਆ। ਅੱਧੀ ਰਾਤ ਨੂੰ ਭਾਈ ਬਾਲਾ ਜੀ ਨੇ ਭਾਈ ਮਰਦਾਨਾ ਜੀ ਦਾ ਦਰਵਾਜ਼ਾ ਖੜਕਾਇਆ। ਆਵਾਜ਼ ਸੁਣ ਕੇ ਭਾਈ ਮਰਦਾਨਾ ਜੀ ਦਾ ਪੁੱਤਰ ਬਾਹਰ ਆਇਆ। ਉਹਦਾ ਨਾਮ ਸ਼ਹਿਜ਼ਾਦਾ ਸੀ। ਜਦੋਂ ਭਾਈ ਮਰਦਾਨਾ ਜੀ ਦੇ ਪੁੱਤਰ ਸ਼ਹਿਜ਼ਾਦੇ ਨੇ ਦੇਖਿਆ ਕਿ ਭਾਈ ਬਾਲਾ ਜੀ ਆਇਆ, ਉਹ ਬੜੇ ਖੁਸ਼ ਹੋਏ। ਉਹ ਸੋਚਣ ਲੱਗੇ, ਜੇ ਭਾਈ ਬਾਲਾ ਜੀ ਆਏ ਨੇ ਤਾਂ ਮੇਰੇ ਪਿਤਾ ਵੀ ਜ਼ਰੂਰ ਆਏ ਹੋਣਗੇ। ਸ਼ਹਿਜ਼ਾਦੇ ਨੇ ਬੜੇ ਪਿਆਰ ਨਾਲ ਭਾਈ ਬਾਲਾ ਜੀ ਦੇ ਚਰਨ ਫੜੇ। ਭਾਈ ਬਾਲਾ ਜੀ ਨੇ ਅਸ਼ੀਰਵਾਦ ਦਿੱਤਾ। ਭਾਈ ਬਾਲਾ ਜੀ ਹੌਲੀ-ਹੌਲੀ ਗੁਫ਼ਤਗੂ ਕਰਨ ਲੱਗੇ, ਉਹ ਕਹਿਣ ਲੱਗੇ, ਗੁਰੂ ਸਾਹਿਬ ਬਾਹਰ ਬੈਠੇ ਐ ਤੇ ਤੈਨੂੰ ਸੱਦਦੇ ਐ ਤੇ ਤੈਨੂੰ ਲੈਣ ਵਾਸਤੇ ਮੈਨੂੰ ਭੇਜਿਆ। ਤੂੰ ਚੱਲ, ਉਹ ਬਾਹਰ ਬੈਠੇ ਐ, ਤੈਨੂੰ ਸੱਦ ਰਹੇ ਐ। ਕਈ ਦਿਨ ਹੋ ਚੁੱਕੇ ਸੀ, ਭਾਈ ਮਰਦਾਨਾ ਜੀ ਸਰੀਰ ਤਿਆਗ ਚੁੱਕੇ ਸਨ, ਪਰ ਘਰ ਵਾਲਿਆਂ ਨੂੰ ਇਹਦਾ ਨਹੀਂ ਸੀ ਪਤਾ। ਸ਼ਹਿਜ਼ਾਦਾ ਜੀ ਕਹਿਣ ਲੱਗੇ, ਮੇਰੇ ਪਿਤਾ ਜੀ ਕਿੱਥੇ ਐ ਤੇ ਨਾਲੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਬਾਹਰ ਕਿਉਂ ਬੈਠੇ ਐ? ਭਾਈ ਬਾਲਾ ਜੀ ਕਹਿਣ ਲੱਗੇ, ਸ਼ਹਿਜ਼ਾਦੇ ਤੂੰ ਜਲਦੀ ਕਰ, ਸਮਾਂ ਨਾ ਲਾ, ਤੂੰ ਉੱਚੀ ਨਾ ਬੋਲ, ਤੈਨੂੰ ਮਹਾਰਾਜ ਸੱਦ ਰਹੇ ਨੇ। ਭਾਈ ਬਾਲਾ ਜੀ ਕਹਿਣ ਲੱਗੇ, ਤੂੰ ਜੋ ਵੀ ਪੁੱਛਿਆ ਤੈਨੂੰ ਉਹਦਾ ਉੱਤਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇਣਗੇ, ਤੂੰ ਇੱਕ ਵਾਰੀ ਉਹਨਾਂ ਕੋਲ ਚਲੇ ਜਾ। ਸ਼ਹਿਜ਼ਾਦਾ ਕਰਮਾਂ ਦਾ ਬਲੀ ਸੀ, ਉਸਨੇ ਗੁਰੂ ਸਾਹਿਬ ਕੋਲ ਜਾਣ ਲਈ ਨਾਂਹ ਨਹੀਂ ਕੀਤੀ। ਸ਼ਹਿਜ਼ਾਦੇ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਕਿਹਾ ਕਿ ਗੁਰੂ ਸਾਹਿਬ ਬਾਹਰ ਬੈਠੇ ਨੇ ਤੇ ਮੈਂ ਉਹਨਾਂ ਦੇ ਦਰਸ਼ਨ ਕਰਨੇ ਨੇ, ਤੇ ਉਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਰ ਪਿਆ। ਜਦੋਂ ਸ਼ਹਿਜ਼ਾਦੇ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਸ਼ਹਿਜ਼ਾਦੇ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਦਿੱਤਾ। ਉਸਨੇ ਇੱਧਰ ਉੱਧਰ ਦੇਖਿਆ ਕਿ ਮੇਰਾ ਪਿਤਾ ਨਜ਼ਰ ਨਹੀਂ ਆ ਰਿਹਾ। ਗੁਰੂ ਸਾਹਿਬ ਕਹਿਣ ਲੱਗੇ, ਤੇਰੇ ਪਿਤਾ ਦੀ ਉਮਰ ਪੂਰੀ ਹੋ ਚੁੱਕੀ ਸੀ, ਉਹ ਹੁਣ ਕਾਲ ਵਸ ਹੋ ਗਿਆ, ਸਾਡਾ ਮਿੱਤਰ ਸਰੀਰ ਤਿਆਗ ਚੁੱਕਿਆ ਹੈ। ਜਿੱਥੇ ਕੁਰਮਪੁਰ ਹੈ ਉੱਥੇ ਤੇਰੇ ਪਿਤਾ ਨੇ ਸਰੀਰ ਤਿਆਗਿਆ। ਗੁਰੂ ਸਾਹਿਬ ਕਹਿਣ ਲੱਗੇ, ਸ਼ਹਿਜ਼ਾਦੇ ਤੈਨੂੰ ਉੱਥੇ ਲੈ ਜਾਣ ਵਾਸਤੇ ਆਏ ਹਾਂ, ਤੈਨੂੰ ਨਾਲ ਲੈ ਕੇ ਜਾਣਾ ਹੈ, ਕੁਝ ਸਮਾਂ ਤੈਨੂੰ ਨਾਲ ਰੱਖਣਾ ਹੈ, ਕੁਝ ਸਮਾਂ ਨਾਲ ਰੱਖ ਕੇ ਤੈਨੂੰ ਤੇਰੇ ਪਿਤਾ ਦੀ ਥਾਂ ਤੇ ਬਿਠਾਣਾ ਹੈ। ਹੁਣ ਭਾਈ ਮਰਦਾਨਾ ਜੀ ਦੀ ਜ਼ਿੰਮੇਵਾਰੀ ਤੁਹਾਨੂੰ ਦਈਏ, ਤੂੰ ਸਰੋਪਾ ਕਿਸ ਰੀਤੀ ਨਾਲ ਲੈਣਾ ਹੈ? ਭਾਈ ਸ਼ਹਿਜ਼ਾਦਾ ਗੁਰੂ ਸਾਹਿਬ ਨੂੰ ਆਖਣ ਲੱਗੇ, ਜਿੱਦਾਂ ਤੁਸੀਂ ਸਰੋਪਾ ਮੇਰੇ ਪਿਤਾ ਜੀ ਨੂੰ ਦਿੱਤਾ ਹੈ, ਤੁਸੀਂ ਉੱਦਾਂ ਹੀ ਸਰੋਪਾ ਮੈਨੂੰ ਦਿਓ। ਜਿਵੇਂ ਸੇਵਾ ਤੁਸੀਂ ਮੇਰੇ ਪਿਤਾ ਜੀ ਕੋਲ ਲਿੱਤੀ, ਉੱਦਾਂ ਹੀ ਸੇਵਾ ਮੇਰੇ ਕੋਲੋਂ ਲਓ। ਭਾਈ ਬਾਲਾ ਜੀ ਆਪਣੇ ਜਨਮ sakhi ਵਿੱਚ ਲਿਖਦੇ ਹੈ, ਗੁਰੂ ਅੰਗਦ ਸਾਹਿਬ ਸ਼ਹਿਜ਼ਾਦਾ ਆਪਣੇ ਕਰਮਾਂ ਦਾ ਬਲੀ ਹਾ। ਇਹਦਾ ਭਾਵ ਇਹ ਹੈ ਕਿ ਸ਼ਹਿਜ਼ਾਦਾ ਆਪਣੇ ਕਰਮਾਂ ਦਾ ਬਲੀ ਸੀ। ਸ਼ਹਿਜ਼ਾਦੇ ਦੇ ਕਰਮ ਬੜੇ ਚੰਗੇ ਸਨ, ਕਿਉਂਕਿ ਸ਼ਹਿਜ਼ਾਦੇ ਨੇ ਜਿੰਨੀਆਂ ਗੱਲਾਂ ਕੀਤੀਆਂ ਚੜ੍ਹਦੀ ਕਲਾ ਵਾਲੀਆਂ ਕੀਤੀਆਂ। ਸ਼ਹਿਜ਼ਾਦਾ ਕਹਿਣ ਲੱਗਿਆ, ਮਹਾਰਾਜ ਜਿੱਦਾਂ ਤੁਸੀਂ ਮੇਰੇ ਪਿਤਾ ਨੂੰ ਸੇਵਾ ਵਿੱਚ ਲਾਇਆ, ਮੈਨੂੰ ਵੀ ਉੱਦਾਂ ਹੀ ਲਾ ਦਿਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸ਼ਹਿਜ਼ਾਦੇ ਨੂੰ ਕਹਿਣ ਲੱਗੇ, ਤੁਹਾਡੇ ਧਰਮ ਵਿੱਚ ਰੀਤੀ ਹੈ ਕਿ ਤੁਸੀਂ ਸਰੀਰ ਨੂੰ ਦਫਨ ਕਰਨਾ ਹੈ, ਪਰ ਤੇਰੇ ਪਿਤਾ ਨੇ ਕਿਹਾ ਸੀ ਕਿ ਮੈਨੂੰ ਦਫਨ ਨਹੀਂ ਕਰਨਾ, ਮੇਰਾ ਸੰਸਕਾਰ ਕਰਨਾ ਹੈ, ਇਸ ਲਈ ਅਸੀਂ ਉਹਦੇ ਸਰੀਰ ਨੂੰ ਅਗਨ ਭੇਟਾ ਕੀਤਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸ਼ਹਿਜ਼ਾਦੇ ਨੂੰ ਕਹਿਣ ਲੱਗੇ, ਹੁਣ ਤੂੰ ਚੱਲ, ਜਿੱਥੇ ਤੇਰੇ ਪਿਤਾ ਦਾ ਸੰਸਕਾਰ ਹੋਇਆ ਤੂੰ ਉੱਥੇ ਚੱਲ ਕੇ ਰਹਿ। ਗੁਰੂ ਸਾਹਿਬ ਸ਼ਹਿਜ਼ਾਦੇ ਨੂੰ ਕਹਿਣ ਲੱਗੇ, ਸਾਡੇ ਲਈ ਤੂੰ ਸਾਡਾ ਮਰਦਾਨਾ ਹੀ ਹੈ, ਉੱਥੇ ਜਾ ਕੇ ਤੇਰਾ ਬੜਾ ਜਸ ਹੋਏਗਾ।
ਆਪਣਾ ਵਾਸਾ ਤੁਸੀਂ ਕੁਰਮਪੁਰ ਵਿੱਚ ਕਰ ਲਓ। ਇੱਕ ਵਾਰੀ ਉੱਥੇ ਜਾ ਕੇ ਵਸ ਜਾ, ਫੇਰ ਜਿਵੇਂ ਤੇਰੀ ਇੱਛਾ ਹੋਏਗੀ ਉਵੇਂ ਕਰ ਲਈਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਾਡੇ ਦਿਲ ਦੀ ਇਹ ਇੱਛਾ ਹੈ, ਇੱਕ ਵਾਰੀ ਤੂੰ ਆਪਣੇ ਪਿਤਾ ਦੀ ਥਾਂ ਤੇ ਜਾ ਕੇ ਬੈਠ। ਭਾਈ ਸ਼ਹਿਜ਼ਾਦਾ ਜੀ ਕਹਿਣ ਲੱਗੇ, ਮੈਂ ਸਦਾ ਹੀ ਆਪ ਦੇ ਅਨੁਸਾਰ ਹਾਂ ਮਹਾਰਾਜ, ਜਿਵੇਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਕਰਾਂਗਾ। ਜਿਸ ਤਰ੍ਹਾਂ ਮੇਰਾ ਪਿਤਾ ਤੁਹਾਡਾ ਦਾਸ ਹੈ, ਮੈਂ ਵੀ ਤੁਹਾਡਾ ਦਾਸ ਹਾਂ। ਗੁਰੂ ਸਾਹਿਬ ਕਹਿਣ ਲੱਗੇ, ਸ਼ਹਿਜ਼ਾਦੇ, ਤੂੰ ਆਪਣੇ ਪਰਿਵਾਰ ਨੂੰ ਆਖ ਆ ਤੇ ਫਿਰ ਸਾਡੇ ਨਾਲ ਚੱਲ। ਪਰਿਵਾਰ ਨੇ ਨਾ ਨਹੀਂ ਕੀਤੀ, ਉਹਨਾਂ ਨੇ ਉਹਨੂੰ ਜਾਣ ਦਿੱਤਾ। ਸ਼ਹਿਜ਼ਾਦਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਚੱਲ ਪਿਆ। ਚਲਦਿਆਂ ਚਲਦਿਆਂ ਮਹਾਰਾਜ ਤੁਲੰਬੇ ਨਗਰ ਵਿੱਚ ਪਹੁੰਚੇ। ਉੱਥੇ ਇੱਕ ਠੱਗ ਰਹਿੰਦਾ ਸੀ। ਉਹਦਾ ਕੰਮ ਸੀ ਪਖੰਡ ਕਰਨਾ, ਵਿਖਾਵਾ ਕਰਨਾ ਤੇ ਲੋਕਾਂ ਨੂੰ ਠੱਗਣਾ। ਉਹਦਾ ਵੈਸ਼ਨੋ ਵਾਲਾ ਭੇਸ ਜਾਣ ਕੇ, ਚੰਗਾ ਵਸਤਰ ਲਿਬਾਸ ਜਾਣ ਕੇ ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗ ਸਕਦਾ ਕਿ ਉਹ ਠੱਗ ਹੈ। ਸਰੀਰ ਤੇ ਬੜੇ ਸੋਹਣੇ ਵਸਤਰ ਪਾਉਂਦਾ ਸੀ ਤੇ ਉਹਦਾ ਠੱਗੀ ਦਾ ਕੰਮ ਬੜਾ ਚੱਲਦਾ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰ ਤੇ ਬੜੇ ਸੋਹਣੇ ਕੱਪੜੇ ਪਾ ਲਏ। ਉਹ ਤੁਲੰਬੇ ਨਗਰ ਦੇ ਨੇੜੇ ਜਾ ਕੇ ਬੈਠ ਗਏ। ਭਾਈ ਮਰਦਾਨਾ ਜੀ ਦਾ ਪੁੱਤਰ ਸ਼ਹਿਜ਼ਾਦਾ ਆਖਣ ਲੱਗਿਆ, ਗੁਰੂ ਸਾਹਿਬ, ਮੈਨੂੰ ਆਗਿਆ ਦੇ ਦਿਓ, ਭੁੱਖ ਲੱਗੀ ਹੈ। ਗੁਰੂ ਸਾਹਿਬ ਕਹਿਣ ਲੱਗੇ, ਜਾ ਹੋਇਆ। ਨਗਰ ਵਿੱਚ ਜਾ ਕੇ ਸ਼ਹਿਜ਼ਾਦੇ ਨੇ ਇੱਕ ਧਰਮਸ਼ਾਲਾ ਦੇਖੀ। ਉਸ ਧਰਮਸ਼ਾਲਾ ਵਿੱਚ ਸੱਜਣ ਠੱਗ ਪਾਪ ਕਰਦਾ ਹੁੰਦਾ ਸੀ। ਸੱਜਣ ਨੇ ਉਸ ਨੂੰ ਦੁਆ ਸਲਾਮ ਕੀਤੀ ਤੇ ਸੱਜਣ ਉੱਥੇ ਜਾ ਕੇ ਬੈਠ ਗਿਆ। ਸੱਜਣ ਨੇ ਸ਼ਹਿਜ਼ਾਦੇ ਨਾਲ ਬੜੇ ਮਿੱਠੇ ਮਿੱਠੇ ਬੋਲ ਬੋਲੇ। ਉਹ ਸ਼ਹਿਜ਼ਾਦੇ ਨੂੰ ਕਹਿਣ ਲੱਗਿਆ, ਆਓ ਭਾਈ, ਕਿੱਥੋਂ ਦੀ ਆਏ ਹੋ? ਉਹ ਸ਼ਹਿਜ਼ਾਦੇ ਦੀ ਜਾਤੀ ਬਾਰੇ ਪੁੱਛਣ ਲੱਗਿਆ। ਉਹ ਪੁੱਛਣ ਲੱਗਿਆ, ਤੂੰ ਕਿੱਥੋਂ ਦੀ ਆਇਆ ਤੇ ਤੂੰ ਕਿੱਥੇ ਜਾਣਾ ਹੈ? ਭਾਈ ਸ਼ਹਿਜ਼ਾਦਾ ਜੀ ਕਹਿਣ ਲੱਗੇ, ਮੇਰੀ ਜਾਤ ਮਰਾਸੀ ਹੈ, ਸਾਡਾ ਘਰ ਇੱਥੋਂ ਬੜੀ ਦੂਰ ਹੈ, ਅੱਗੇ ਜਾਣਾ ਹੈ, ਮੈਨੂੰ ਕੋਈ ਕੰਮ ਹੈ, ਮੈਨੂੰ ਭੁੱਖ ਲੱਗੀ ਹੈ, ਭੁੱਖ ਕਰਕੇ ਮੈਂ ਤੇਰੇ ਕੋਲ ਆਇਆ। ਸੱਜਣ ਕਹਿਣ ਲੱਗਿਆ, ਮੇਰੇ ਕੋਲ ਬੜਾ ਭੋਜਨ ਹੈ ਛਕਣ ਵਾਸਤੇ, ਤੇਰੇ ਨਾਲ ਕੋਈ ਆਇਆ ਹੈ? ਤੇਰਾ ਕੋਈ ਮਾਲਕ ਹੈ? ਸੱਜਣ ਪੁੱਛਣ ਲੱਗਿਆ, ਤੇਰਾ ਜਜਮਾਨ ਮੇਰੇ ਤੋਂ ਵੱਡਾ ਹੈ ਜਾਂ ਮੇਰੇ ਜਿੰਨਾ ਹੀ ਹੈ? ਭਾਈ ਸ਼ਹਿਜ਼ਾਦਾ ਕਹਿਣ ਲੱਗਿਆ, ਮੇਰਾ ਜਜਮਾਨ ਮੇਰੇ ਤੇ ਤੇਰੇ ਤੋਂ ਬਹੁਤ ਵੱਡਾ ਹੈ। ਉਹ ਇੰਨਾ ਵੱਡਾ ਹੈ ਕਿ ਉਹਦੇ ਕੋਲੋਂ ਜੋ ਮੰਗੋ ਉਹ ਮਿਲ ਜਾਂਦਾ ਹੈ। ਛਤਰੀ ਕੁਲ ਵਿੱਚ ਉਹਨਾਂ ਦਾ ਆਗਮਨ ਹੋਇਆ ਹੈ। ਮੇਰੇ ਜਜਮਾਨ ਦਾ ਨਾਮ ਹੈ ਧੰਨ ਗੁਰੂ ਨਾਨਕ ਦੇਵ ਜੀ। ਸੱਜਣ ਨੇ ਆਪਣੇ ਕੁਝ ਆਦਮੀ ਬੁਲਾਏ। ਉਹ ਉਹਨਾਂ ਨੂੰ ਕਹਿਣ ਲੱਗਿਆ, ਇਹਨਾਂ ਦਾ ਜਜਮਾਨ ਬਹੁਤ ਵੱਡਾ ਹੈ, ਤੁਸੀਂ ਇਹਦੀ ਸੇਵਾ ਰੱਜ ਕੇ ਕਰੋ। ਉਸੇ ਵੇਲੇ ਸ਼ਹਿਜ਼ਾਦੇ ਨੂੰ ਇੱਕ ਬੰਦਾ ਕਹਿਣ ਲੱਗਿਆ, ਚਲੋ ਭਾਈ, ਪ੍ਰਸ਼ਾਦਾ ਛਕਾਈਏ। ਭਾਈ ਸ਼ਹਿਜ਼ਾਦੇ ਨੂੰ ਉਹ ਇੱਕ ਵਧੀਆ ਜਿਹੇ ਕਮਰੇ 'ਚ ਲੈ ਗਏ।
ਤਿੰਨ ਬੰਦੇ ਉੱਥੇ ਪਹਿਲਾਂ ਹੀ ਖੜ੍ਹੇ ਸੀ। ਜਿੱਦਾਂ ਹੀ ਭਾਈ ਸ਼ਹਿਜ਼ਾਦਾ ਜੀ ਕਮਰੇ ਦੇ ਅੰਦਰ ਗਏ, ਉਹਨਾਂ ਨੇ ਉਹਦੀਆਂ ਬਾਹਾਂ ਬੰਨ੍ਹ ਲਈਆਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਸ਼ਹਿਜ਼ਾਦਾ ਜੀ ਨੂੰ ਬੜੇ ਕੀਮਤੀ ਕੱਪੜੇ ਦਿੱਤੇ ਸੀ। ਉਹ ਕੱਪੜੇ ਸ਼ਹਿਜ਼ਾਦੇ ਨੇ ਪਾਏ ਹੋਏ ਸਨ। ਉਹਨਾਂ ਨੇ ਸ਼ਹਿਜ਼ਾਦੇ ਦੇ ਸਾਰੇ ਕੱਪੜੇ ਉਤਾਰ ਲਏ ਤੇ ਉਹਨੂੰ ਅੰਦਰ ਬੰਨ੍ਹ ਲਿਆ। ਉਹ ਸ਼ਹਿਜ਼ਾਦੇ ਨੂੰ ਪੁੱਛਣ ਲੱਗੇ, ਦੱਸ ਤੇਰੇ ਕੋਲ ਹੋਰ ਕਿਹੜੀਆਂ-ਕਿਹੜੀਆਂ ਵਸਤੂਆਂ ਨੇ? ਉਹ ਹੁਣੇ ਹੀ ਸਾਰੀਆਂ ਕੱਢ ਦੇ, ਨਹੀਂ ਤਾਂ ਤੈਨੂੰ ਮਾਰਾਂਗੇ, ਤੈਨੂੰ ਮਾਰ ਹੀ ਦਿਆਂਗੇ। ਜਦੋਂ ਸ਼ਹਿਜ਼ਾਦੇ ਨੂੰ ਬੜੀ ਦਰਦ ਹੋਈ ਤਾਂ ਉਹਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਕੀਤਾ। ਉਹ ਮਨ ਵਿੱਚ ਸੋਚਣ ਲੱਗਿਆ, ਮੈਨੂੰ ਚੰਗਾ ਤੁਸੀਂ ਪ੍ਰਸ਼ਾਦਾ ਛਕਣ ਲਈ ਭੇਜਿਆ, ਮੈਂ ਤੰਗ ਹੋ ਰਿਹਾ ਤੇ ਮੇਰਾ ਕਲੇਜਾ ਫਟ ਰਿਹਾ। ਮਨ ਵਿੱਚ ਸ਼ਹਿਜ਼ਾਦਾ ਅਰਦਾਸਾਂ ਕਰਨ ਲੱਗਾ, ਮਹਾਰਾਜ ਮੈਂ ਤਾਂ ਸੋਚਿਆ ਇਹ ਸੱਜਣ ਬੰਦਾ ਹੈ, ਪਰ ਮਹਾਰਾਜ ਇਹ ਤਾਂ ਠੱਗ ਹੈ। ਭਾਈ ਸ਼ਹਿਜ਼ਾਦਾ ਜੀ ਅੰਦਰ ਬੰਨੇ ਹੋਏ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀਆਂ ਕਰ ਰਹੇ ਨੇ। ਗੁਰੂ ਸਾਹਿਬ ਨਗਰ ਦੇ ਬਾਹਰ ਬੈਠੇ ਹੋਏ ਸਾਰੀਆਂ ਬੇਨਤੀਆਂ ਸੁਣ ਰਹੇ ਨੇ। ਗੁਰੂ ਸਾਹਿਬ ਉਸੇ ਵਕਤ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਚੱਲ ਬਾਲਿਆ, ਨਗਰ ਦੇ ਵਿੱਚ ਜਾਣਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚ ਗਏ ਜਿੱਥੇ ਸੱਜਣ ਠੱਗ ਬੈਠਾ ਸੀ। ਉਸਨੇ ਚੌਦਾਂ ਤਿਲਕ ਲਗਾਏ ਹੋਏ ਸੀ। ਉਹ ਵੈਸ਼ਨੋ ਬਣ ਕੇ ਬੈਠਾ ਸੀ। ਗੁਰੂ ਸਾਹਿਬ ਸੱਜਣ ਠੱਗ ਨੂੰ ਕਹਿੰਦੇ, ਸ਼੍ਰੀ ਕਰਤਾਰ। ਗੁਰੂ ਸਾਹਿਬ ਕਹਿਣ ਲੱਗੇ, ਸੱਜਣ, ਸਾਡਾ ਡੂਮ ਆਇਆ ਸੀ ਇੱਥੇ, ਉਹ ਤੁਹਾਡੇ ਕੋਲ ਆਇਆ ਸੀ ਪਰ ਵਾਪਸ ਨਹੀਂ ਆਇਆ। ਕੋਈ ਜਾਣ ਨਹੀਂ ਸਕਿਆ ਕਿ ਉਹ ਕਿੱਥੇ ਗਿਆ। ਸੱਜਣ ਗੁਰੂ ਸਾਹਿਬ ਨੂੰ ਕਹਿਣ ਲੱਗਿਆ, ਇੱਥੇ ਕੋਈ ਨਹੀਂ ਆਇਆ, ਜੇ ਆਂਦਾ ਤਾਂ ਸਾਡੇ ਕੋਲ ਹੀ ਹੋਣਾ ਸੀ, ਪਰ ਇੱਥੇ ਕੋਈ ਨਹੀਂ ਆਇਆ। ਗੁਰੂ ਸਾਹਿਬ ਕਹਿਣ ਲੱਗੇ, ਸੱਜਣ, ਉਹ ਤੇਰੇ ਕੋਲ ਹੀ ਆਇਆ, ਝੂਠ ਨਾ ਬੋਲ, ਸਾਡਾ ਡੂਮ ਤੇਰੇ ਕੋਲ ਹੀ ਆਇਆ। ਇਹ ਸੁਣ ਕੇ ਸੱਜਣ ਕਹਿਣ ਲੱਗਿਆ, ਤੁਸੀਂ ਤਾਂ ਮੈਨੂੰ ਸੰਤ ਲੱਗਦੇ ਹੋ, ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲਾਂਗਾ। ਜੇ ਤੁਹਾਨੂੰ ਵਿਸ਼ਵਾਸ ਨਹੀਂ ਤਾਂ ਅੰਦਰ ਜਾ ਕੇ ਦੇਖ ਲਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਬਾਲਿਆ, ਜਾ ਅੰਦਰ ਦੇਖ ਕੇ ਆ। ਗੁਰੂ ਸਾਹਿਬ ਕਹਿਣ ਲੱਗੇ, ਇਹ ਵੈਸ਼ਨੋ ਬਣਿਆ, ਸਾਧੂ ਬਣਿਆ, ਇਹਦਾ ਮੁਖ ਕਾਲਾ ਕਰ ਦਈਏ। ਗੁਰੂ ਸਾਹਿਬ ਕਹਿਣ ਲੱਗੇ, ਅੰਦਰੋਂ ਜਾ ਕੇ ਸ਼ਹਿਜ਼ਾਦਾ ਲਿਆ, ਇਹਦੇ ਮੁਖ ਤੇ ਕਾਲਖ ਲਾਈਏ। ਭਾਈ ਬਾਲਾ ਜੀ ਇਹ ਸੁਣਦੇ ਸਾਰ ਅੰਦਰ ਚਲੇ ਗਏ। ਰੱਸੇ ਨਾਲ ਬੰਨੇ ਹੋਏ ਸ਼ਹਿਜ਼ਾਦੇ ਨੂੰ ਦੇਖਿਆ। ਭਾਈ ਬਾਲਾ ਜੀ ਨੇ ਉਹਦੀਆਂ ਰੱਸੀਆਂ ਖੋਲ੍ਹੀਆਂ ਤੇ ਉਹਨੂੰ ਆਪਣੇ ਨਾਲ ਲੈ ਲਿਆ। ਸ਼ਹਿਜ਼ਾਦੇ ਨੇ ਭਾਈ ਬਾਲਾ ਜੀ ਨੂੰ ਆਖਿਆ, ਉਹ ਕਹਿਣ ਲੱਗਿਆ, ਇਹ ਮਹਾਰਾਜ ਨੇ ਚੰਗੀ ਥਾਂ ਭੇਜਿਆ ਮੈਨੂੰ, ਇਹਨਾਂ ਨੇ ਮੇਰੇ ਕੱਪੜੇ ਉਤਾਰਤੇ, ਪਹਿਲਾਂ ਮੈਨੂੰ ਇਹਨਾਂ ਤੋਂ ਮੇਰੇ ਕੱਪੜੇ ਦਵਾਓ, ਇਹ ਬੜੇ ਦੁਸ਼ਟ ਨੇ, ਮੈਨੂੰ ਤਿੰਨ ਬੰਦਿਆਂ ਨੇ ਬੰਨ੍ਹਿਆ ਸੀ। ਭਾਈ ਬਾਲਾ ਜੀ ਕਹਿਣ ਲੱਗੇ, ਸਾਡੇ ਬੰਦੇ ਦੇ ਕੱਪੜੇ ਕਿੱਥੇ ਨੇ?
ਉਹ ਕਹਿਣ ਲੱਗੇ, ਇਹ ਇੰਜ ਹੀ ਆਇਆ ਸੀ, ਇਸ ਨੇ ਕੱਪੜੇ ਨਹੀਂ ਸੀ ਪਾਏ ਹੋਏ। ਭਾਈ ਬਾਲਾ ਜੀ ਗੁਰੂ ਸਾਹਿਬ ਨੂੰ ਕਹਿਣ ਲੱਗੇ, ਮੈਨੂੰ ਕਾਹਲੀ ਸੀ, ਇਸ ਲਈ ਮੈਂ ਇਸ ਨੂੰ ਬਿਨਾਂ ਬਸਤਰਾਂ ਤੋਂ ਬਾਹਰ ਲਿਆਇਆ। ਗੁਰੂ ਸਾਹਿਬ ਕਹਿਣ ਲੱਗੇ, ਸ਼ਹਿਜ਼ਾਦੇ, ਤੇਰੇ ਕੱਪੜੇ ਕਿਹਨੇ ਲਾਹ ਦਿੱਤੇ ਐ? ਭਾਈ ਸ਼ਹਿਜ਼ਾਦਾ ਕਹਿਣ ਲੱਗੇ, ਇਹ ਜਿਹੜਾ ਭੋਲਾ ਬਣ ਕੇ ਬੈਠਾ ਹੈ, ਇਹਦੇ ਵਰਗਾ ਕੋਈ ਠੱਗ ਨਹੀਂ। ਮੈਨੂੰ ਅੰਦਰ ਲੈ ਗਏ ਕਿ ਤੈਨੂੰ ਪ੍ਰਸ਼ਾਦਾ ਛਕਾਵਾਂਗਾ। ਇਹਨਾਂ ਨੇ ਮੇਰੀਆਂ ਮੁਸ਼ਕਾਂ ਬੰਨ੍ਹ ਲਈਆਂ ਤੇ ਮੇਰੇ ਕੋਲ ਜੋ ਕੁਝ ਵੀ ਸੀ ਉਹ ਖੋਹ ਲਿਆ। ਮਹਾਰਾਜ, ਇਹਨਾਂ ਨੇ ਮੇਰੇ ਨਿਰੇ ਕੱਪੜੇ ਨਹੀਂ ਲਾਹੇ, ਇਹਨਾਂ ਨੇ ਮੈਨੂੰ ਮਾਰਿਆ ਵੀ ਹੈ। ਇਹ ਇਹੋ ਜਿਹਾ ਪਾਪ ਕਰਦੇ ਨੇ। ਉੱਥੇ ਹੋਰ ਲੋਕ ਇਕੱਠੇ ਹੁੰਦੇ ਰਹੇ। ਜਿੱਦਾਂ ਜਿੱਦਾਂ ਸ਼ਹਿਜ਼ਾਦਾ ਠੱਗ ਬਾਰੇ ਦੱਸਦਾ ਗਿਆ, ਲੋਕਾਂ ਨੂੰ ਪਤਾ ਚੱਲਦਾ ਗਿਆ। ਲੋਕ ਉਸ ਨੂੰ ਧਰਮਾਤਮਾ ਸਮਝਦੇ ਸਨ। ਪਰ ਜਦੋਂ ਲੋਕਾਂ ਨੂੰ ਉਸ ਬਾਰੇ ਸਭ ਕੁਝ ਪਤਾ ਚੱਲ ਗਿਆ ਤਾਂ ਉਹ ਸ਼ਰਮਿੰਦਾ ਹੋ ਗਿਆ। ਉਸਨੇ ਆਪਣੀ ਧੌਣ ਨੀਵੀਂ ਕਰ ਲਈ ਤੇ ਕੁਝ ਨਾ ਬੋਲਿਆ। ਉਹ ਕਿਸ ਤਰ੍ਹਾਂ ਛੁਪੇ, ਉਹਨੂੰ ਕੋਈ ਬਹਾਨਾ ਨਾ ਲੱਭਾ। ਉਹ ਬੜਾ ਲੱਜਿਤ ਹੋਇਆ ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੱਜਣ ਠੱਗ ਨੂੰ ਵੇਖਿਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਸ਼ਬਦ ਉਚਾਰਿਆ, ਕਾਸ਼ੀ ਦੀ ਧਾਤ ਚਿੱਟੀ ਤੇ ਚਮਕੀਲੀ ਹੁੰਦੀ ਹੈ, ਪਰ ਰਗੜਨ ਨਾਲ ਇਹਦੀ ਸਿਆਹੀ ਦਿਸਣ ਲੱਗ ਪੈਂਦੀ ਹੈ। ਬਾਹਰੋਂ ਤਾਂ ਸੋਹਣੀ ਲੱਗਦੀ ਹੈ, ਪਰ ਜਦੋਂ ਕੱਪੜੇ ਨਾਲ ਰਗੜੀਏ ਤਾਂ ਲੀੜੇ ਵੀ ਕਾਰੇ ਹੋ ਜਾਂਦੇ ਨੇ। ਉਸ ਦੇ ਬਰਤਨ ਨੂੰ ਚਾਹੇ ਸੌ ਵਾਰੀ ਧੋ ਲਓ, ਉਹਦੀ ਜੂਠ ਨਹੀਂ ਉਤਰਦੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕੇਵਲ ਉਹੀ ਸੱਜਣ ਹਨ ਜਿਹੜੇ ਅਸੀਂ ਜਿੱਥੇ ਜਾਈਏ ਉੱਥੇ ਸਾਡੇ ਨਾਲ ਹੀ ਚੱਲਣ। ਜਿਹੜਾ ਸਾਡੇ ਨਾਲ ਜਾਏ ਉਹ ਪਰਮੇਸ਼ਵਰ ਹੀ ਹੋ ਸਕਦਾ ਹੈ। ਪਰਮੇਸ਼ਵਰ ਹਮੇਸ਼ਾ ਸਾਡੇ ਅੰਗ ਸੰਗ ਰਹਿੰਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਸੱਜਣ ਉਹ ਹੈ ਜਿੱਥੇ ਮੈਂ ਜਾਵਾਂ ਮੇਰੇ ਨਾਲ ਉਹ ਉੱਥੇ ਜਾਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸੱਜਣ ਕਿੱਥੋਂ ਤੱਕ ਜਾ ਸਕਦਾ ਹੈ? ਜਿੱਥੇ ਚੰਗੇ ਤੇ ਮਾੜੇ ਕੰਮਾਂ ਦਾ ਲੇਖਾ ਹੋਣਾ ਹੈ, ਉਹ ਉੱਥੇ ਵੀ ਖੜ੍ਹੇ ਹੋਣ, ਸਾਡਾ ਉੱਥੇ ਵੀ ਸਾਥ ਦੇਣ। ਨਾ ਮਾਤਾ ਨੇ ਜਾਣਾ ਹੈ, ਨਾ ਪਿਤਾ ਨੇ ਜਾਣਾ ਹੈ, ਨਾ ਭਰਾ ਨੇ ਜਾਣਾ ਹੈ। ਜਿਨ੍ਹਾਂ ਨਾਲ ਸਾਡਾ ਗੂੜ੍ਹਾ ਰਿਸ਼ਤਾ ਹੈ, ਉਹਨਾਂ ਨੇ ਵੀ ਸਾਡੇ ਨਾਲ ਨਹੀਂ ਜਾਣਾ। ਉੱਥੇ ਸਾਡੇ ਨਾਲ ਨਾਮ ਨੇ ਜਾਣਾ ਹੈ, ਪਰਮੇਸ਼ਵਰ ਨੇ ਜਾਣਾ ਹੈ। ਅਸਲੀ ਸੱਜਣ ਉਹ ਨੇ ਜਿਹੜੇ ਮਰਨ ਤੋਂ ਬਾਅਦ ਵੀ ਬੰਦੇ ਦਾ ਸਾਥ ਦੇਣ, ਜਿਨ੍ਹਾਂ ਨਾਲ ਬੜਾ ਪਿਆਰ ਹੋਵੇ, ਇੱਕ ਦੂਜੇ ਤੋਂ ਅਲੱਗ ਨਾ ਹੋਣਾ ਚਾਹਣ। ਪਰ ਸਮਾਂ ਪਾ ਕੇ ਸਭ ਨੂੰ ਇੱਕ ਦੂਜੇ ਤੋਂ ਅਲੱਗ ਹੋਣਾ ਪੈਂਦਾ ਹੈ। ਤੁਸੀਂ ਸਲੀਮਾ ਦੀ ਕਥਾ ਸਰਵਣ ਕੀਤੀ ਹੋਵੇਗੀ। ਧੰਨ ਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਬਗਦਾਦ ਵਿੱਚ ਸਨ। ਤਾਲਦੀਨ ਫਕੀਰ ਉਹਨਾਂ ਦੇ ਨਾਲ ਸੀ। ਉਹ ਲਿਖਦਾ ਹੈ, ਮਹਾਰਾਜ ਹਰ ਰੋਜ਼ ਸਰੋਦ ਗਾਉਂਦੇ ਸਨ ਤੇ ਇੱਕ ਬੁਰਕੇ ਵਾਲੀ ਬੀਬੀ ਉੱਥੇ ਆ ਕੇ ਕੀਰਤਨ ਸੁਣਦੀ ਸੀ। ਉਸ ਨੂੰ ਕੀਰਤਨ ਸੁਣਦਿਆਂ ਕਈ ਦਿਨ ਹੋ ਗਏ। ਇੱਕ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਆਪਣੇ ਕੋਲ ਸੱਦਿਆ।
ਉਹਨੇ ਕਦੀ ਆਪਣਾ ਬੁਰਕਾ ਉੱਤੇ ਨਹੀਂ ਸੀ ਚੁੱਕਿਆ, ਪਰ ਗੁਰੂ ਸਾਹਿਬ ਦੇ ਕੋਲ ਆ ਕੇ ਉਸਨੇ ਆਪਣਾ ਬੁਰਕਾ ਉਤਾਂਹ ਚੁੱਕਿਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਦੇ ਸਿਰ ਤੇ ਹੱਥ ਰੱਖ ਦਿੱਤਾ। ਉਹ ਕਹਿੰਦਾ ਹੈ, ਮੈਂ ਆਪ ਦੇਖਿਆ, ਮੈਨੂੰ ਇਉਂ ਲੱਗਿਆ ਜਿਵੇਂ ਇੱਕ ਬੱਚੀ ਨੇ ਆਪਣੇ ਅੱਬਾ ਨੂੰ ਨਮਸਕਾਰ ਕੀਤੀ ਹੋਵੇ ਤੇ ਅੱਬਾ ਨੇ ਉਹਦੇ ਸਿਰ ਤੇ ਹੱਥ ਰੱਖਿਆ ਹੋਵੇ। ਧੰਨ ਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੀ ਕਰਦਾ ਤਾਂ ਆਈਂ, ਜੇ ਜੀ ਕਰਦਾ ਤਾਂ ਨਾ ਆਈਂ। ਉਹ ਅੱਗੇ ਚੱਲ ਪਈ ਤੇ ਫੇਰ ਵਾਪਸ ਆ ਗਈ। ਕਹਿਣ ਲੱਗੀ, ਇਉਂ ਲੱਗਦਾ ਜਿਵੇਂ ਕੁਝ ਵਰਤ ਜਾਣਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਵਰਤੇਗਾ ਬਹੁਤ ਕੁਝ, ਪਰ ਜਰ ਜਾਈਂ। ਜਦੋਂ ਉਹ ਘਰ ਗਈ ਤਾਂ ਉਹਦਾ ਘਰ ਵਾਲਾ ਯਾਹੀਆ ਗੁਲਾਮ ਉੱਥੇ ਆਇਆ ਹੋਇਆ ਸੀ। ਉੱਥੋਂ ਦੇ ਲੋਕ ਉਹਨੂੰ ਕਹਿਣ ਲੱਗੇ, ਤੂੰ ਬਾਹਰੋਂ ਦੀ ਆਇਆ, ਤੇਰੀ ਘਰਵਾਲੀ ਘਰ ਨਹੀਂ ਸੀ ਰਹਿੰਦੀ, ਇਹ ਬਾਹਰ ਰਹਿੰਦੀ ਸੀ। ਉਹਦਾ ਪਤੀ ਯਾਹੀਆ ਗੁਲਾਮ ਰਾਤ ਨੂੰ ਘਰ ਆਇਆ, ਉਹ ਆਪਣੇ ਘਰ ਵਿੱਚ ਨਹੀਂ ਸੀ। ਜਦੋਂ ਦਿਨ ਚੜ੍ਹਿਆ ਤਾਂ ਉਹ ਵਾਪਿਸ ਆਈ ਤਾਂ ਉਸ ਨੂੰ ਬੜਾ ਗੁੱਸਾ ਚੜ੍ਹ ਗਿਆ। ਉਹ ਆਪਣੀ ਪਤਨੀ ਨੂੰ ਪੁੱਛਣ ਲੱਗਾ, ਤੂੰ ਕਿੱਥੇ ਗਈ ਸੀ? ਉਹ ਉਸ ਨੂੰ ਬੜਾ ਬੁਰਾ ਭਲਾ ਕਹਿਣ ਲੱਗਿਆ। ਉਹ ਕਹਿਣ ਲੱਗੀ, ਮੈਂ ਸਾਰੀਆਂ ਗੱਲਾਂ ਦਾ ਜਵਾਬ ਦਿਆਂਗੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਤੁਸੀਂ ਮਿਸਰ ਦੇਸ਼ ਵਿੱਚ ਕਤਲ ਕਰਕੇ ਆਏ ਹੋ, ਉਹਦਾ ਕੀ ਬਣਿਆ? ਉਹ ਹੈਰਾਨ ਹੋ ਗਿਆ ਕਿਉਂਕਿ ਉਸਨੇ ਇਹ ਗੱਲ ਆਪਣੀ ਪਤਨੀ ਤੋਂ ਛੁਪਾਈ ਸੀ। ਉਹ ਕਹਿਣ ਲੱਗੀ, ਮੈਨੂੰ ਤੇ ਇਹ ਵੀ ਪਤਾ ਹੈ ਕਿ ਤੁਸੀਂ ਪੰਜ ਸੌ ਮੋਹਰ ਸੋਨੇ ਦੀ ਚੋਰੀ ਕਰਕੇ ਲੈ ਗਏ ਸੀ। ਉਹ ਕਹਿਣ ਲੱਗਿਆ, ਮੈਂ ਮਿਸਰ ਦੇਸ਼ ਵਿੱਚ ਗਿਆ, ਉੱਥੇ ਮੇਰਾ ਊਂਠ ਇੱਕ ਬਾਗ ਵਿੱਚ ਆਰਾਮ ਕਰ ਰਿਹਾ ਸੀ। ਉੱਥੇ ਬਾਗ ਵਿੱਚ ਵੇਲਾਂ ਸਨ, ਊਂਠ ਨੇ ਉਹ ਵੇਲਾਂ ਵਿਗਾੜ ਦਿੱਤੀਆਂ। ਬਾਗ ਦਾ ਮਾਲਕ ਆਇਆ, ਉਸਨੇ ਊਂਠ ਤੇ ਪੱਥਰ ਮਾਰਿਆ। ਪੱਥਰ ਇੰਨੇ ਟਿਕਾਣੇ ਤੇ ਵੱਜਿਆ ਕਿ ਊਂਠ ਮਰ ਗਿਆ। ਮੇਰੇ ਕੋਲ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਹੋਇਆ। ਮੈਂ ਵੀ ਇੱਕ ਪੱਥਰ ਚੁੱਕਿਆ ਤੇ ਬਾਗ ਦੇ ਮਾਲਕ ਤੇ ਮਾਰਿਆ, ਉਹ ਮਰ ਗਿਆ। ਉਹ ਬੇਗਾਨਾ ਦੇਸ਼ ਸੀ, ਮੇਰੇ ਤੇ ਕਤਲ ਦਾ ਮੁਕੱਦਮਾ ਚੱਲ ਪਿਆ। ਉੱਥੇ ਲੋਕ ਇਕੱਠੇ ਹੋਏ, ਮੇਰੀ ਕਾਜ਼ੀ ਦੇ ਅੱਗੇ ਪੇਸ਼ੀ ਹੋਈ। ਸਾਰੇ ਕਹਿਣ ਲੱਗੇ, ਇਹਨੇ ਸਾਡਾ ਬੰਦਾ ਮਾਰਿਆ, ਇਹ ਬਾਹਰੋਂ ਆਇਆ, ਅਸੀਂ ਇਹਨੂੰ ਮਾਰਨਾ ਹੈ। ਕਾਜ਼ੀ ਦੇ ਮਨ ਵਿੱਚ ਦਇਆ ਆ ਗਈ। ਉਹ ਕਹਿਣ ਲੱਗਿਆ, ਜੇ ਇਹ ਹਰਜਾਨਾ ਭਰ ਦੇਵੇ ਤਾਂ ਅਸੀਂ ਇਹਨੂੰ ਛੱਡ ਦਿਆਂਗੇ। ਮੈਂ ਕਾਜ਼ੀ ਨੂੰ ਪੁੱਛਿਆ, ਕੀ ਹਰਜਾਨਾ ਭਰਾਂ? ਉਹ ਕਹਿਣ ਲੱਗਿਆ, ਪੰਜ ਸੌ ਸੋਨੇ ਦੀ ਮੋਹਰ ਦੇ ਦੇ। ਮੈਂ ਉਸ ਨੂੰ ਕਿਹਾ, ਮੇਰੇ ਕੋਲ ਨਹੀਂ, ਮੈਂ ਆਪਣੇ ਘਰੋਂ ਮੋਹਰਾਂ ਲਿਆ ਕੇ ਦੇ ਸਕਦਾ। ਉਹ ਕਹਿਣ ਲੱਗੇ, ਤੇਰੀ ਕੋਈ ਗਵਾਹੀ ਭਰੇ। ਮੇਰੀ ਗਵਾਹੀ ਭਰਨ ਵਿੱਚ ਕੋਈ ਤਿਆਰ ਨਹੀਂ ਸੀ। ਮੈਂ ਚਿੰਤਾ ਵਿੱਚ ਸੀ। ਅਚਾਨਕ ਇੱਕ ਸਫੈਦਪੋਸ਼ ਪੁਰਸ਼ ਆਇਆ। ਉਸਨੇ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਚਿੰਤਾ ਨਾ ਕਰ, ਤੇਰੀ ਗਵਾਹੀ ਮੈਂ ਭਰਾਂਗਾ।
ਮੈਂ ਇੰਨਾ ਖੁਸ਼ ਹੋਇਆ ਕਿ ਮੈਂ ਉਹਨਾਂ ਦਾ ਨਾਮ ਤੱਕ ਨਹੀਂ ਪੁੱਛਿਆ। ਸਲੀਮਾ, ਮੈਂ ਵਾਪਿਸ ਆ ਗਿਆ। ਮੈਂ ਸੋਚਿਆ, ਹੁਣ ਮੈਂ ਕਿਉਂ ਜਾਵਾਂ, ਮੈਂ ਆਪਣੀਆਂ ਮੋਹਰਾਂ ਕਿਉਂ ਗਵਾਵਾਂ? ਜੇ ਮਰੇਗਾ ਤਾਂ ਉਹ ਮਰੇਗਾ। ਪਰ ਫੇਰ ਮੈਂ ਸੋਚਿਆ ਕਿ ਨਹੀਂ, ਉਹਨੇ ਮੇਰੇ ਨਾਲ ਚੰਗਿਆਈ ਕੀਤੀ ਹੈ, ਮੇਰਾ ਵੀ ਚੰਗਿਆਈ ਕਰਨਾ ਫਰਜ਼ ਬਣਦਾ ਹੈ। ਮੈਂ ਘਰ ਆਇਆ, ਤੂੰ ਰਾਤ ਨਹੀਂ ਸੀ। ਮੈਂ ਪੰਜ ਸੌ ਮੋਹਰਾਂ ਚੱਕੀਆਂ ਤੇ ਵਾਪਸ ਚਲਾ ਗਿਆ। ਰਸਤੇ ਵਿੱਚ ਸਮਾਂ ਲੱਗ ਗਿਆ। ਜਿਸ ਦਿਨ ਮੈਂ ਪਹੁੰਚਿਆ, ਉਸ ਦਿਨ ਅੰਤਿਮ ਦਿਨ ਸੀ। ਉਸ ਸਫੈਦ ਪੋਸ਼ ਫਕੀਰ ਨੂੰ ਚੌਂਕ ਵਿੱਚ ਖੜਾ ਕੀਤਾ ਹੋਇਆ ਸੀ। ਪੱਥਰ ਮਾਰ ਰਹੇ ਸਨ, ਸੰਗਸਾਰ ਕਰਨਾ ਸੀ। ਮੈਂ ਕਿਹਾ, ਮਾਰਿਓ ਨਾ, ਮੈਂ ਪਹੁੰਚ ਗਿਆ। ਜਦੋਂ ਮੈਂ ਪਹੁੰਚਿਆ, ਸਾਰਿਆਂ ਦਾ ਧਿਆਨ ਮੇਰੇ ਵੱਲ ਹੋ ਗਿਆ। ਮੈਂ ਮੋਹਰਾਂ ਗਿਣਾਈਆਂ ਤੇ ਮੈਂ ਛੁੱਟ ਗਿਆ। ਮੈਂ ਲੋਕਾਂ ਨੂੰ ਪੁੱਛਿਆ, ਉਹ ਸਫੈਦ ਪੋਸ਼ ਪੁਰਖ ਕਿੱਥੇ ਹੈ ਜਿਨਨੇ ਮੇਰੀ ਗਵਾਹੀ ਭਰੀ ਹੈ? ਸਾਰੇ ਕਹਿਣ ਲੱਗੇ, ਉਹ ਤੁਹਾਡੇ ਨਾਲ ਹੀ ਆਇਆ ਸੀ। ਮੈਂ ਬੜਾ ਹੈਰਾਨ ਹੋਇਆ ਕਿ ਮੇਰੇ ਨਾਲ ਤਾਂ ਕੋਈ ਵੀ ਨਹੀਂ ਆਇਆ। ਉਹ ਕਹਿਣ ਲੱਗਿਆ, ਸਲੀਮਾ, ਮੈਂ ਹੁਣ ਵਾਪਿਸ ਆ ਗਿਆ। ਸਲੀਮਾ ਕਹਿਣ ਲੱਗੀ, ਤੁਸੀਂ ਅੱਜ ਰਾਤ ਮੇਰੇ ਨਾਲ ਸਰੋਤ ਸੁਣੋ। ਉਹ ਕਹਿਣ ਲੱਗਿਆ, ਤੈਨੂੰ ਸਾਰੀ ਗੱਲ ਦਾ ਕਿਵੇਂ ਪਤਾ ਚੱਲਿਆ? ਉਹ ਕਹਿਣ ਲੱਗੀ, ਮੈਨੂੰ ਤਾਂ ਇਹ ਵੀ ਪਤਾ ਹੈ ਕਿ ਇਸ ਵਕਤ ਤੁਹਾਡੀ ਜੇਬ ਵਿੱਚ ਇੱਕ ਜ਼ਹਿਰੀਲੀ ਚੀਜ਼ ਘੁੰਮ ਰਹੀ ਹੈ। ਉਸਨੇ ਜੇਬ ਵਿੱਚ ਹੱਥ ਪਾਇਆ ਤਾਂ ਉਹਦੇ ਹੱਥ ਵਿੱਚ ਇੱਕ ਬਿੱਛੂ ਆਇਆ। ਉਹ ਕਹਿਣ ਲੱਗਾ, ਸਲੀਮਾ, ਤੈਨੂੰ ਕਿਵੇਂ ਪਤਾ ਚੱਲ ਰਿਹਾ ਹੈ? ਉਹ ਕਹਿਣ ਲੱਗੀ, ਜਿਹਦੀ ਤੁਸੀਂ ਨਿੰਦਾ ਕਰ ਰਹੇ ਹੋ, ਉਹਨੇ ਮੇਰੇ ਸਿਰ ਦੇ ਉੱਤੇ ਹੱਥ ਰੱਖ ਦਿੱਤਾ, ਮੈਨੂੰ ਸਾਰਾ ਕੁਝ ਹੀ ਪਤਾ ਚੱਲ ਰਿਹਾ ਹੈ। ਉਹ ਸਲੀਮਾ ਦੇ ਨਾਲ ਗਿਆ, ਸਾਰੀ ਰਾਤ ਗੁਰੂ ਸਾਹਿਬ ਦੀ ਆਵਾਜ਼ ਪਛਾਣਦਾ ਰਿਹਾ। ਦਿਨ ਚੜ੍ਹਿਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਚਿਹਰਾ ਦੇਖ ਕੇ ਉਹ ਕਹਿਣ ਲੱਗਾ, ਇਹ ਸਫੈਦ ਪੁਰਸ਼ ਪੁਰਖ ਇੱਥੇ ਕਿਵੇਂ ਹੈ? ਇਹ ਤਾਂ ਉਹੀ ਪੀਰ ਹੈ ਜਿਸ ਨੇ ਮੇਰੀ ਮਿਸਰ ਦੇਸ਼ ਵਿੱਚ ਗਵਾਹੀ ਦਿੱਤੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੋਵਾਂ ਨੂੰ ਅੱਗੇ ਬੁਲਾ ਲਿਆ। ਗੁਰੂ ਸਾਹਿਬ ਕਹਿਣ ਲੱਗੇ, ਸੁਣ ਯਾਹੀਆ ਗੁਲਾਮ, ਤੂੰ ਇਹਨੂੰ ਬੁਰਾ ਆਖਦਾ ਸੀ। ਗੁਰੂ ਸਾਹਿਬ ਕਹਿਣ ਲੱਗੇ, ਧਿਆਨ ਨਾਲ ਸੁਣ, ਇਹ ਬੁਰੀ ਨਹੀਂ, ਤੂੰ ਅੱਜ ਤਾਂ ਬਚਿਆ, ਇਹ ਰਾਤ ਰਾਤ ਜਾਗ ਕੇ ਇੱਥੇ ਕੀਰਤਨ ਸੁਣਦੀ ਰਹੀ, ਕੀਰਤਨ ਸੁਣ ਕੇ ਇਹਦੇ ਪੁੰਨ ਬਣ ਗਏ, ਇਸ ਦੇ ਕਰਕੇ ਤੂੰ ਬਚਿਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੀ ਤੇ ਤੇਰੀ ਪਤਨੀ ਦੀ ਇੱਥੇ ਹੀ ਗਵਾਹੀ ਨਹੀਂ ਦਿੱਤੀ। ਚੇਤਾ ਰੱਖਿਓ, ਜਿੱਥੇ ਉੱਤੇ ਜਾ ਕੇ ਕਰਮਾਂ ਦਾ ਹਿਸਾਬ ਹੋਣਾ ਹੈ, ਤੁਹਾਡੀ ਗਵਾਹੀ ਅਸੀਂ ਉੱਥੇ ਵੀ ਦੇ ਦਿੱਤੀ ਹੈ। ਜਿਸ ਦੀ ਫਾਈਲ ਵਿੱਚ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨਾਮ ਲਿਖਿਆ ਗਿਆ, ਧਰਮਰਾਜ ਉਹਦੀ ਫਾਈਲ ਪਾੜ ਦਿੰਦਾ ਹੈ। ਸੱਜਣ ਉਹ ਹੈ ਜਿੱਥੇ ਲੇਖਾ ਦੇਣਾ ਹੈ, ਉੱਥੇ ਵੀ ਉਹ ਆ ਕੇ ਸਾਡੀ ਮਦਦ ਕਰਦਾ ਹੈ। ਸਾਡਾ ਸੱਜਣ ਨਾਮ ਹੈ, ਉਹ ਪਰਮੇਸ਼ਵਰ ਹੈ। ਮਨਮੁਖ ਬੰਦਾ ਜਿਉਂਦੇ ਜੀ ਤੁਹਾਡਾ ਸਾਥ ਛੱਡ ਦੇਗਾ, ਪਰ ਜਿਹੜੇ ਰੱਬ ਦੇ ਪਿਆਰੇ ਹੈ, ਉਹ ਮਰਨ ਤੋਂ ਬਾਅਦ ਵੀ ਤੁਹਾਡਾ ਸਾਥ ਨਹੀਂ ਛੱਡਦੇ। ਗੁਰੂ ਸਾਹਿਬ ਕਹਿੰਦੇ ਹੈ, ਕੱਚਿਆਂ ਨਾਲ ਪਿਆਰ ਤੋੜ ਦੇ, ਕਿਉਂਕਿ ਕੱਚੇ ਜਿੰਦੇ ਜੀ ਸਾਥ ਛੱਡ ਦਿੰਦੇ ਹੈ।
ਪੱਕਿਆਂ ਨੂੰ ਲੱਭ ਲੈ, ਪੱਕੇ ਮਰਨ ਤੋਂ ਬਾਅਦ ਵੀ ਸਾਥ ਨਹੀਂ ਛੱਡਦੇ। ਉਹ ਨੇ ਸੰਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹੜੇ ਸਾਡਾ ਸਾਥ ਨਹੀਂ ਛੱਡਦੇ, ਸਾਡੇ ਉਹੀ ਸੱਜਣ ਨੇ, ਉਹੀ ਮਿੱਤਰ ਨੇ। ਆਪਣੇ ਗੁਰੂ ਤੋਂ, ਆਪਣੇ ਪਰਮੇਸ਼ਵਰ ਤੋਂ ਵੱਡਾ ਕੋਈ ਸੱਜਣ ਨਹੀਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।